ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਵੀਰ ਸੰਦੀਪ ਦੇ ਫਾਰਮ ਤੇ ਆਏ ਆ ਦੋਸਤੋ, ਤੇ ਨਾਲ ਮੇਰੇ ਵੀਰ ਅੱਜ ਜੋਤਾ ਹੋਵੇਗਾ, ਬਿਲਕੁਲ ਓਨਰ ਨੇ, ਮਾਲਕ ਨੇ। ਸੋ ਪੂਰੀ ਡਿਟੇਲ ਵੀਰ ਜੋਤੇ ਦੇ ਨਾਲ ਆਪਾਂ ਕਰਾਂਗੇ ਸਾਂਝੀ, ਇਨਫੋਰਮੇਸ਼ਨ ਪੂਰੀ ਇਹਨਾਂ ਪਸ਼ੂਆਂ ਦੀ ਲੈ ਕੇ। ਤੇ ਭੁੱਲਰ ਡੇਅਰੀ ਫਾਰਮ ਤੇ ਦੋਸਤੋ ਪਹੁੰਚੇ ਆ, ਠੀਕ ਆ। ਤੇ ਖਾਸ ਵਿਜ਼ਿਟ ਤੁਸੀਂ ਆ ਪਿੰਡ ਸੁਰ ਸਿੰਘ ਕਰ ਲਿਓ। ਇਸ ਘਰੋਂ ਕਾਫੀ ਵੀਡੀਓ ਜਿਹੜੀਆਂ ਦੋਸਤੋ ਆਪਾਂ ਅਪਲੋਡ ਕੀਤੀਆਂ ਨੇ ਆਪਣੇ ਚੈਨਲ ਦੇ ਉੱਪਰ, ਤੇ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਿਹੜੀ ਆਪਾਂ ਅਪਡੇਟ ਦਿੰਦੇ ਰਹੀਦਾ ਤੁਹਾਨੂੰ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਦਿਖਾਵਾਂਗੇ ਤੁਹਾਨੂੰ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਬਿਲਕੁਲ ਗੱਭਣ, ਦੋ ਸੂਈਆਂ, ਤੇ ਇੱਕ ਆਹ ਤੁਹਾਨੂੰ ਜਿਹੜੀ ਦੋਸਤੋ ਇੱਕ ਮੱਝ ਦਿਖਾ ਦਾਂਗੇ। ਇਹ ਗੱਭਣ ਆ, ਬਿਲਕੁਲ ਤਿਆਰੀ ਦੇ ਵਿੱਚ ਆ, ਹੋ ਸਕਦਾ ਵੀ ਅੱਜ ਭਲਕ ਕੋਈ ਸ਼ਾਮ ਸਵੇਰ ਤੱਕ ਜਿਹੜੀ ਸੂ ਪਵੇ, ਠੀਕ ਆ। ਸੋ ਅੱਜ 18 ਜੁਲਾਈ ਨੂੰ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦਾ ਤੁਸੀਂ ਸਮਾਂ ਮੰਨ ਸਕਦੇ ਹੋ, ਕੋਈ 12 12:30 ਵਜੇ ਦਾ ਜਿਹੜਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਵੀਰ ਜੋਤੇ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੋਤੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਸੰਧੂ ਸਾਹਿਬ?
ਬਹੁਤ ਵਧੀਆ ਵੀਰੇ, ਹੋਰ ਸੁਣਾ?
ਚੜ੍ਹਦੀ ਕਲਾ ਭਾਜੀ।
ਆਪਣਾ ਵੱਡਾ ਵੀਰ ਫਿਰ ਸੰਦੀਪ ਗਿਆ ਕਿਤੇ?
ਹਾਂਜੀ, ਅੱਜ ਗਏ ਹੋ ਕਿਤੇ ਬਾਹਰ।
ਠੀਕ ਆ ਜੀ, ਠੀਕ ਆ।
ਹਾਂਜੀ
ਤੇ ਜੋਤੇ ਬਾਈ, ਪਸ਼ੂ ਆਉਂਦੇ ਆ ਚਲੋ ਵਿਕਰੀ ਵਾਲੇ ਤੇ ਵਿਕ ਵੀ ਜਾਂਦੇ ਆ, ਨਵੇਂ ਪੁਰਾਣੇ ਬਹੁਤ ਆਉਂਦੇ ਰਹਿੰਦੇ ਆ।
ਹਾਂਜੀ।
ਤੇ ਅੱਜ ਫਿਲਹਾਲ ਆਪਣੇ ਕੋਲ ਨਗ 5 ਆ,
ਪੰਜ ਹੈ ਜੀ, ਚਾਰ ਗਾਵਾਂ ਤੇ ਇੱਕ ਮੱਝ ਆ।
ਇੱਕ ਮੱਝ ਦਿਖਾ ਦਾਂਗੇ, ਠੀਕ ਆ।
ਹਾਂਜੀ,
ਸੂਏ ਸਵਾਏ ਵੀ ਆ ਵੀ ਜਿਹੜੇ ਕਿਸੇ ਵੀਰ ਨੇ ਸੂਇਆ ਪਸ਼ੂ ਲੈਣਾ, ਦੋ ਗਾਵਾਂ ਸੂਈਆਂ, ਦੋ ਹੀ ਗੱਭਣ ਹੈ ਜੀ, ਠੀਕ ਆ।
ਦੋ ਹੀ ਗੱਭਣ ਤੇ ਮੱਝ ਵੀ ਗੱਭਣ, ਬਿਲਕੁਲ ਤਿਆਰੀ ਜੋ ਤਾਂ ਭਾਵੇਂ ਅੱਜ ਸੂਵੇ ਤੇ ਭਾਵੇਂ ਸ਼ਾਮ ਨੂੰ ਸੂਵੇ।
ਮੱਝ ਵੀ ਗੱਭਣੀ ਆ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਕਰਦੇ ਆ ਸ਼ੁਰੂਆਤ ਆਪਾਂ ਤੇ ਲੈਂਦੇ ਆ ਪੂਰੀ ਡਿਟੇਲ ਬਾਈ ਜੋਤੇ ਤੋਂ। ਸੋ ਵੀਰ ਜੋਤੇ, ਪਹਿਲੇ ਨੰਬਰ ਤੇ ਆਪਣੇ ਕੋਲ ਇਹ ਵਹਿੜ ਆ ਗਈ ਆ, ਤੇ ਕੀ ਇਹਦੀ ਡਿਟੇਲ ਹੈਗੀ ਆ ਵੀਰ?
ਹਾਂਜੀ, ਵੈੜ ਆ ਗਈ ਆ। ਇਹ ਸੰਧੂ ਸਾਹਿਬ ਤੀਜੇ ਸੂਏ ਐ ਐਤਕੀ, ਠੀਕ ਹੈ, ਬਿਲਕੁਲ ਤਿਆਰੀ ਚ, ਇੱਕ ਦੋ ਦਿਨ ਲੈਂਦੀ ਆ।
ਓਕੇ, ਹਾਂ
ਬਾਕੀ ਸੀਲਸ ਲੱਗ ਗਿਆ ਤੇ ਦੂਜੇ ਸੂਏ ਨੇ 20 ਪਲੱਸ ਦੁੱਧ ਕੱਢਿਆ। ਹਾਂਜੀ
ਦੂਜੇ ਸੂਬੇ 20 ਪਲੱਸ ਆ, ਇਸ ਵਾਰ ਤੀਜਾ ਸੂਬਾ ਸੂਣੀ ਆ।
ਹਾਂਜੀ, ਤੀਜਾ ਸੂਆ ਸੂਣੀ।
ਫੇਸ ਕੁਆਲਿਟੀ ਦੋਸਤੋ ਤੁਸੀਂ ਦੇਖ ਲਓ, ਬੋਦੀ ਵਾਲੀ ਵੈੜ ਆ, ਠੀਕ ਆ। ਤੇ ਹਾਈਟ ਤੁਸੀਂ ਜੇਕਰ ਦੇਖੋ ਤੇ ਮੀਡੀਅਮ ਹਾਈਟ ਤੋਂ ਥੋੜ੍ਹੀ ਜਿਹੀ ਪਲੱਸ ਵੀ ਕਾਊਂਟ ਕਰ ਸਕਦੇ ਹੋ, ਠੀਕ ਆ। ਵੱਡੀਆਂ ਵੈੜਾਂ ਦੇ ਵਿੱਚ ਹੀ ਤੁਸੀਂ ਨਾਰਮਲ ਗਿਣਤੀ ਕਰ ਸਕਦੇ ਹੋ, ਕਿਉਂਕਿ 20 ਤੋਂ ਪਲੱਸ ਚੱਲਣ ਵਾਲੀ ਆ। ਬਾਕੀ ਇੱਕ ਵਾਰੀ ਥਣ ਲੇਵਾ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਜਰਾ। ਜੋ ਤੇ ਵੀਰ ਟਾਈਮ ਕੱਢਦੀ ਹੈ ਜੇ ਕੋਈ 2 ਦਿਨ,
ਹਾਂ, ਕੱਢਦੀ ਹੈ ਸੰਧੂ ਸਾਹਿਬ, ਬਸ ਦਿਹਾੜੀ ਦੋ ਦਿਨ ਦਾ, ਜ਼ਿਆਦਾ ਤੇ ਨਹੀਂ ਆ।
ਠੀਕ ਆ, ਤੇ 2 ਦਿਨ ਦਿਹਾੜੀ ਕੱਢ ਸਕਦੀ ਹੈ।
ਹਾਂਜੀ,
ਬਾਕੀ ਵੈਸੇ ਆਪਾਂ ਤਿਆਰੀ ਤੇ ਮੰਨ ਲਈਏ ਇਹਨੂੰ ਵੀ ਪੂਰੀ ਤਿਆਰੀ ਤੇ ਆ, ਹਨਾ।
ਹਾਂ, ਬਿਲਕੁਲ ਤਿਆਰੀ ਜਿੱਦਾਂ। ਹਾਂਜੀ
ਬਾਕੀ ਥਣ ਥੁਣ ਭਰਾਵੋ ਬਿਲਕੁਲ ਮੁੱਠੀ ਵਾਲਾ ਹੈ, ਸਪੇਸ ਵਿੱਚ ਜਿੰਨੀ ਆ ਤੁਹਾਡੇ ਬਿਲਕੁਲ ਸਾਹਮਣੇ ਆ, ਚੰਗੀ ਸਪੇਸ ਆ। ਆਹ ਫੇਸ ਕੁਆਲਿਟੀ ਹੈ। ਸੂਆ ਤੀਜਾ ਬਾਈਆਂ ਦਾ ਵੀ ਸੂਣ ਜਾ ਰਹੀ ਆ, ਤੇ ਖੋਲ ਕੇ ਮੈਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆਪਾਂ। ਆਹ ਲਓ ਜੀ, ਲਓ ਵੀ ਦੋਸਤੋ, ਹਵਾਨਾ ਜਿਹੜਾ ਦੋਸਤੋ ਵੱਡਾ ਸਾਈਜ਼ ਆ, ਠੀਕ ਆ। ਹਵਾਨੇ ਦਾ ਕਾਫੀ ਵੱਡਾ ਸਾਈਜ਼ ਆ ਤੇ ਥਣ ਥੁਣ ਦਾ ਸਾਈਜ਼ ਤੁਸੀਂ ਵੇਖ ਲਓ, ਬਿਲਕੁਲ ਮੁੱਠੀ ਵਾਲਾ ਥਣ ਆ। ਤੇ ਈਜ਼ੀਲੀ ਚਵਾਈ ਜਿਹੜੀ ਆਪਾਂ ਹੱਥੀਂ ਚਵਾਈ ਕਰਨ ਵਾਲਾ ਵੀਰ ਕੋਈ ਲੈ ਕੇ ਜਾਊਗਾ ਤੇ ਈਜ਼ੀਲੀ ਚਵਾਈ ਤੁਸੀਂ ਕਰ ਸਕਦੇ ਹੋ। ਤੇ ਬਿਲਕੁਲ ਤਿਆਰੀ ਦੇ ਵਿੱਚ ਆ, ਠੀਕ ਆ ਜੀ। ਪਸ਼ੂ ਜਿਹੜਾ ਬਿਲਕੁਲ ਤਿਆਰੀ ਦੇ ਵਿੱਚ ਆ, ਉਹ ਤਿਆਰੀ ਦੇ ਵਿੱਚ ਦੱਸਿਆ ਜਾਊਗਾ। ਹੋ ਸਕਦਾ ਵੀ ਸਫ਼ਰ ਦੇ ਦੌਰਾਨ ਜਾਂਦਿਆਂ ਸੂਪੇ, ਸਫ਼ਰ ਦੇ ਵਿੱਚ ਸੂਪੇ, ਠੀਕ ਆ। ਕੋਈ ਇੱਕ ਦੋ ਦਿਨ ਕੋਈ ਕੱਢ ਵੀ ਸਕਦੀ ਆ, ਠੀਕ ਆ। ਇੱਥੇ ਕਰਕੇ ਪਸ਼ੂ ਦਾ ਕੋਈ ਪਤਾ ਨਹੀਂ ਲੱਗਦਾ ਵੀ 2 ਦਿਨ ਕੱਢ ਜੇ ਤੇ ਕੱਢ ਵੀ ਜਾਵੇ। ਤੇ ਆਹ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਵੈੜ ਇਹ ਦਿਖਾਤੀ ਆ, ਠੀਕ ਆ ਜੀ। ਫੁੱਲ ਵੱਡੇ ਆਰਡਰ ਸਾਈਜ਼ ਵਿੱਚ ਆ। ਤੇ ਜੋਤੇ ਵੀਰ, ਲੈਣ ਦੇਣ ਮੁੱਲ ਕੀ ਰਹੂਗਾ ਇਹਦਾ?
ਸੰਧੂ ਸਾਹਿਬ ਭਾਵੇਂ 55 ਕਰੀਏ, ਭਾਵੇਂ 50 ਕਰੀਏ, ਹਾਂ ਨਾ 48,000 ਰੁਪਏ ਦੀ ਗਾਂ ਦੇ ਦਾਂਗੇ।
48,000।
ਹਾਂਜੀ, ਉਹ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ।
48,000 ਦੀ ਜਿਹੜੀ ਦੋਸਤੋ ਹੋ ਜੂਗੀ ਤੇ ਉਹਦੇ ਵਿੱਚੋਂ ਜਿਹੜਾ ਛੋਟ ਛੱਪਾ ਉਹ ਵੀ ਹੋ ਜੂਗਾ ਖੁੱਲਾ। ਬਹੁਤੇ ਵੀਰ ਤੁਸੀਂ ਨਾਰਾਜ਼ ਹੁੰਦੇ ਹੋ ਵੀ ਵੀਰ ਤੁਸੀਂ ਆਪਦੇ ਵੱਲੋਂ ਰੇਟ ਘਟਾਇਆ ਕਰੋ। ਇੱਕ ਪਹਿਲਾਂ ਜਿਹੜਾ ਦੋਸਤੋ ਮੇਰੀ ਆਫ ਕੈਮਰੇ ਦੇ ਉੱਤੇ ਹੀ ਗੱਲ ਜਿਹੜੀ ਹੋ ਜਾਂਦੀ ਹੈ ਵੀ ਬਿਲਕੁਲ ਜਾਇਜ਼ ਰੇਟ ਕੀਤਾ ਜਾਵੇ, ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ ਬਿਲਕੁਲ ਜਾਇਜ਼ ਰੇਟ ਕੀਤਾ ਜਾਵੇ, ਠੀਕ ਆ। ਉਸ ਅਕੋਰਡਿੰਗ ਤੁਸੀਂ ਜਿਹੜਾ ਨਰਕ ਪਰਖ ਆਪਣੀ ਕਰਨ ਤੋਂ ਬਾਅਦ ਜਿੰਨਾ ਵੀ ਤੁਹਾਨੂੰ ਸਮਝ ਆਉਂਦੀ ਹੈ ਵੀ ਕਿੱਥੋਂ ਕੁ ਤੱਕ ਪਸ਼ੂ ਜਿਹੜਾ ਲੈਣਾ ਚਾਹੀਦਾ, ਉਹ ਤੁਹਾਡੀ ਸੋਚ ਸਮਝ ਆ। ਬਾਕੀ ਮਾਲਕ ਵੱਲੋਂ ਜਿੰਨਾ ਵੀ ਘੱਟ ਕਰਾਉਣਾ ਰੇਟ, ਉਹ ਆਫ ਕੈਮਰਾ ਪਹਿਲਾਂ ਹੀ ਗੱਲਬਾਤ ਕਰਕੇ ਆਪਾਂ ਜ਼ਰੂਰ ਛਾਂਟੀ ਮਾਰ ਦਈਦੀ ਹੈ ਵੀ ਇੰਨੇ ਕੁ ਤੱਕ ਜਿਹੜੀ ਆ ਉਹ ਹੋ ਜਾਣੀ ਚਾਹੀਦੀ ਹੈ, ਠੀਕ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੁਹਾਨੂੰ ਜਿਹੜੀ ਆ ਆਹ ਵੈੜ ਦਿਖਾਉਂਦੇ ਆ। ਤੇ ਬਾਕੀ ਸਾਈਜ਼ ਵੇਖ ਲਓ, ਹਾਈਟ ਕੱਦ ਜਿਹੜਾ ਦੋਸਤੋ ਮੀਡੀਅਮ ਦੇ ਵਿੱਚ ਆ, ਕਾਊਂਟ ਕਰ ਲਿਓ।
ਸੂਈ ਹੈ।
ਇਹ ਗੱਭਣ ਆ ਬਾਈ ਜੋਤੇ, ਹਨਾ?
ਨਹੀਂ, ਸੂਈ ਹੈ ਬਾਈ।
ਇਹ ਸੂਈ ਆ, ਇਹ ਵੀ ਸੂਈ ਆ, ਇਹ ਸੂਈ ਆ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ।
ਹਾਂਜੀ। ਇਹ ਸੰਧੂ ਸਾਹਿਬ ਹਫ਼ਤੇ ਦੀ ਸੂਈ ਆ, ਅੱਠਾਂ ਅੱਠਾਂ ਦਿਨਾਂ ਦੀ ਸੂਈ ਆ, ਕੋਈ 10 ਲੀਟਰ ਦੇ ਲਗਭਗ ਮੈਂ ਦੁੱਧ ਆਈ।
ਤੇ 8 ਕੁ ਦਿਨਾਂ ਦੀ ਸੂਈ ਆ ਤੇ 10 ਲੀਟਰ ਦੁੱਧ ਅਕਾਊਂਟ ਆ, ਪੂਰਾ ਨੋਕ ਵਾਲਾ ਥਣ ਆ। ਆਹ ਸਾਈਜ਼ ਵੇਖ ਸਕਦੇ ਹੋ ਤੁਸੀਂ ਥਣ ਦਾ ਜੀ। ਤੇ ਜੋਤੇ ਵੀਰ ਥੱਲੇ ਬੱਚਾ ਕੀ ਆਇਆ ਇਹਦੇ?
ਇਹਦੀ ਮੇਲ ਹੀ ਹੈ ਜੀ।
ਮੇਲ ਆ, ਉਹ ਬੱਚਾ ਹੈ, ਠੀਕ ਆ ਜੀ।
ਹਾਂਜੀ,
ਤੇ ਘੱਟੋ ਘੱਟ ਵੀ ਟਾਈਮ ਜਿਹੜਾ 8 ਕੁ ਦਿਨ, ਘੱਟੋ ਘੱਟ ਵੀ 8 ਕੁ ਦਿਨ ਹੋ ਗਏ ਆ। ਖੋਲ ਕੇ ਆਪਾਂ ਤੋਰ ਕੇ ਤੁਹਾਨੂੰ ਦਿਖਾਉਣੇ ਆ, ਫੇਸ ਕੁਆਲਿਟੀ ਦਿਸ ਜੂਗੀ ਵਿੱਚ। ਜੋਤੇ ਵੀਰ ਖੋਲ ਦਿਓ। ਤੇ ਚਵਾਈ ਬਿਲਕੁਲ ਫਸਟ ਕਲਾਸ ਆ ਜੀ, ਕਿੱਦਾਂ ਦੀ?
ਬਿਲਕੁਲ ਓਕੇ, ਜਿਹੜਾ ਲੋਹੇ ਵਰਗਾ ਦੁੱਧ ਆਪਾਂ ਉਹੀ ਦੱਸਿਆ।
ਠੀਕ ਆ ਜੀ,
ਬਾਕੀ ਆਪਣੇ ਘਰੇ ਜਿੰਨੀ ਵਾਰੀ ਮਰਜ਼ੀ ਕੋਈ ਤਸੱਲੀ ਕਰ ਲੈ ਸੰਧੂ ਸਾਹਿਬ।
ਠੀਕ ਆ ਜੀ। ਬਾਕੀ ਦੋਸਤੋ ਤਸੱਲੀ ਕਰਨ ਨੂੰ ਤੁਹਾਨੂੰ ਜਿਹੜੀ ਆ ਪਿੰਡ ਸੁਰ ਸਿੰਘ ਵਿਜ਼ਿਟ ਕਰਨੀ ਪੈਣੀ ਆ। ਬਾਕੀ ਆਪਾਂ ਤਸੱਲੀ ਨਾਲ ਤੁਹਾਨੂੰ ਤੋਰਾ ਤੋਰ ਕੇ ਦਿਖਾ ਦਿੰਦੇ ਆ। ਬਾਕੀ ਚੰਗੀ ਤਰ੍ਹਾਂ ਚਾਲ ਢਾਲ ਵੇਖ ਲਓ, ਹਵਾਨੇ ਦਾ ਸਾਈਜ਼ ਵੇਖ ਲਓ, ਠੀਕ ਆ ਜੀ। ਆਹ ਦੇਖੋ ਥਣ ਥੁਣ ਪ੍ਰੋਪਰ। ਆਹ ਲਓ ਜੀ, ਲਓ ਜੀ, ਠੀਕ ਆ ਜੀ। ਬਾਕੀ ਥਣ ਸਾਈਜ਼ ਜਿਹੜਾ ਦੋਸਤੋ ਚੰਗਾ, ਠੀਕ ਆ। ਮੁੱਠੀ ਵਾਲਾ ਬਿਲਕੁਲ ਥਣ ਆ। ਤੇ ਚਵਾਈ ਤੁਸੀਂ ਜਿਹੜੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਚਵਾਈ ਤੁਸੀਂ ਘਰ ਪਹੁੰਚ ਕੇ ਕਰ ਲਿਓ, ਠੀਕ ਆ।
ਠੀਕ ਆ। ਤੇ ਜੋਤੇ ਬਾਈ, ਮੁੱਲ ਕੀ ਰਹੂਗਾ ਫਿਰ ਇਹਦਾ, ਕੀ ਡਿਮਾਂਡ ਕਰਦੇ ਆ ਤੇ ਲੈਣ ਦੇਣ ਕੀ ਹੋਊਗਾ?
ਮੁੱਲ ਸੰਧੂ ਸਾਹਿਬ ਭਾਵੇਂ 40 ਕਰੀਏ, ਜੋ ਮਰਜ਼ੀ ਮੰਗੀ ਜਾਈਏ, ਹਾਂ ਨਾ 35,000 ਦੀ ਆ, ਉਹ ਚੋਂ ਮਾਨਤਾਨ ਕਰ ਦਾਂਗੇ।
35,000 ਦੀ।
ਹਾਂਜੀ।
ਠੀਕ ਹੈ ਜੀ। ਬਾਕੀ ਜਵਾਬ ਪਸਮਾ ਤੁਸੀਂ ਦੱਸ ਹੀ ਦਿੱਤਾ ਵੀ ਵਧੀਆ, ਠੀਕ ਹੈ।
ਉਹ ਕੋਈ ਤਾਂ ਆਪਣੇ ਘਰੇ ਭਾਵੇਂ ਦੋ ਟਾਈਮ ਤਸੱਲੀ ਕਰਕੇ ਲਏ, ਤਿੰਨ ਟਾਈਮ ਤਸੱਲੀ ਕਰਕੇ ਲਏ, ਆਪਣੇ ਘਰ ਦੀ ਗਰੰਟੀ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ।
ਸੋ ਬਾਕੀ ਆਹ ਜਿਹੜੀ ਦੋਸਤੋ ਥਣ ਥੁਣ ਦੀ ਇੱਕ ਵਾਰੀ ਸ਼ੇਪ ਤੁਸੀਂ ਫੇਰ ਦੇਖ ਲਓ। 35,000 ਦੀ ਵੀਰਾਂ ਦਾ ਵੀ ਹਾਂ ਨਾ ਜਿਹੜੀ ਉਹ 35,000 ਡਿਮਾਂਡ, ਭਾਵੇਂ 40,000 ਕਰ ਲਓ। ਠੀਕ ਆ। ਤੇ ਬੱਚਾ ਇਹਦੇ ਮਗਰ ਬੱਚਾ ਪਰਲੇ ਪਾਸੇ ਉਧਰ।
ਹਾਂਜੀ, ਇੱਕ ਮਿੰਟ।
ਅੱਛਾ, ਬੱਚਾ ਥੱਲੇ ਆ ਗਿਆ ਜੀ।
ਹਾਂਜੀ, ਆ ਆ ਗਿਆ ਜੀ।
ਆਹ ਮੇਲ ਕਾਫ ਆ, ਠੀਕ ਆ, ਬੱਚਾ ਹੈ। ਇਹ ਦੂਜੇ ਨੰਬਰ ਵਾਲੀ ਜਿਹੜੀ ਦੋਸਤੋ ਤੁਹਾਨੂੰ ਵੈੜ ਦਿਖਾਈ ਆ, ਇਹਦੇ ਮਗਰ ਬੱਚਾ, ਠੀਕ ਆ। ਤੇ ਇੱਕ ਆ ਤੀਜੇ ਨੰਬਰ ਤੇ ਜਿਹੜੀ ਇਹ ਗੱਭਣ ਆ ਗਈ ਅੱਗੇ।
ਹਾਂਜੀ, ਇਹ ਗੱਭਣ ਵੈੜ ਹੈ ਜੀ।
ਅੱਛਾ ਜੀ, ਇਹ ਵੀ ਕ੍ਰੋਸ ਹੀ ਆ ਗਈ ਸਾਹੀਵਾਲ ਹੈ ਜੀ।
ਹਾਂਜੀ, ਕ੍ਰੋਸ ਸਾਹੀਵਾਲ।
ਕ੍ਰੋਸ ਸਾਹੀਵਾਲ ਜਿਹੜੀ ਦੋਸਤੋ ਅੱਗੇ ਆ ਗਈ ਇਹ ਵੈੜ। ਤੇ ਸੂਆ ਜੋਤੇ ਵੀਰ ਕਿੰਨਵਾਂ ਸੂਗੀ?
ਸੂਆ ਦਾ ਸੰਧੂ ਸਾਹਿਬ ਦੂਜਾ ਵਾ ਖਾਸ।
ਦੂਜਾ ਖਾਸ।
ਹਾਂਜੀ।
ਲਓ ਜੀ, ਦੂਜਾ ਸੂਆ ਸੂਗੀ ਤੇ ਟਾਈਮ ਹਜੇ
ਟਾਈਮ ਹੀ ਬਸ ਦਿਹਾੜੀ ਦੋਵਾਂ ਦਿਨਾਂ ਦੀ ਹੈ ਵੀ।
ਲੈ ਜੂਗਾ ਨਾ 2-4 ਦਿਨ ਕੱਢ, 2-3 ਦਿਨ ਕੱਢ ਦੂਗਾ।
ਹਾਂ, 2 ਦਿਨ ਲੈ ਜੂ। ਹਾਂਜੀ।
ਤੇ ਬਿਲਕੁਲ ਝਾਲਰ ਵਾਲੀ ਜਿਹੜੀ ਦੋਸਤੋ ਤੇ ਧੁੰਨ ਵਾਲੀ ਇਹ ਤੁਸੀਂ ਵੇਖ ਲਓ, ਠੀਕ ਆ। ਦੂਜਾ ਸੂਆ ਸੂਣੀ ਹੈ ਤੇ ਗੋਲ ਥਣ ਬਿਲਕੁਲ ਵੇਖੋ, ਮੋਟਾ ਗੋਲ ਥਣ ਆਹ ਦੇਖੋ, ਠੀਕ ਆ। ਸੋ ਖੋਲ ਕੇ ਆਪਾਂ ਤਸੱਲੀ ਨਾਲ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੀਜੇ ਨੰਬਰ ਤੇ ਆ ਵੇਰਵਾ ਆਪਾਂ ਪਾ ਦਿੰਦੇ ਆ ਦੋਸਤੋ। ਤੀਜੇ ਨੰਬਰ ਤੇ ਜਿਹੜੀ ਆ ਵਿਖਾ ਰਹੇ ਆ ਇਹ ਗੱਭਣ ਆ, ਠੀਕ ਆ। ਬਈ ਤਿਆਰੀ ਦੇ ਵਿੱਚ ਆ ਵੀ 2 ਦਿਨ ਕੱਢਦੇ, 3 ਦਿਨ, 2 ਦਿਨ ਬਸ ਇੱਥੇ ਕੁ ਸਮਾਂ ਕੱਢੂਗੀ ਤੇ ਪਸੰਦ ਆਊਗੀ ਤੁਹਾਨੂੰ। ਬਾਕੀ ਆਹ ਸਕਿਨ ਦੇ ਉੱਪਰ ਥੋੜਾ ਜਿਹਾ ਨਿਸ਼ਾਨ ਜਿਹਾ ਜੀ,
ਉਹਦਾ ਸੰਧੂ ਸਾਹਿਬ ਵਾਲ ਤੇ ਝੜਦਾ ਆ।
ਵਾਲ ਜੇ ਝੜੇ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਥਣ ਚੱਡੇ ਦੀ ਜਿਹੜੀ ਦੋਸਤੋ ਤੁਸੀਂ ਵੇਖ ਲਓ ਬਿਲਕੁਲ ਸਾਫ਼ ਆ ਬੈਕ ਸਾਈਡ ਤੋਂ ਤੇ ਮੋਟਾ ਗੋਲ ਥਣ ਆ, ਠੀਕ ਆ ਜੀ। ਮੋਟਾਈ ਵੀ ਪੂਰੀ ਆ ਥਣ ਦੀ ਤੇ ਸਾਈਜ਼ ਵੀ ਪੂਰਾ ਥਣ ਦਾ ਹੈਗਾ, ਠੀਕ ਆ। ਹੱਥੀ ਚਵਾਈ ਵਾਲਾ ਥਣ ਆ ਤੇ ਸੱਜੇ ਖੱਬਿਓਂ ਸਾਰੇ ਪਾਸਿਓਂ ਤਸੱਲੀ ਕਰੋ ਜੀ। ਆ ਲਓ, ਥੋੜਾ ਤੋਰ ਗਿਆ ਵੀਰ ਜੋਤੇ, ਆ ਲਓ ਜੀ, ਠੀਕ ਆ। ਪਸੰਦੀਦਾਰ ਜਿਹੜੀ ਦੋਸਤੋ ਇਹ ਵੀ ਵੈੜ ਹੈਗੀ ਆ, ਪਸੰਦ ਆਊਗੀ ਤੁਹਾਨੂੰ। ਸੋ ਤਸੱਲੀ ਤੁਸੀਂ ਜ਼ਰੂਰ ਕਰ ਲਿਓ, ਜੋ ਦਿਖਾਇਆ ਗਿਆ ਉਹਨੂੰ ਇੱਕ ਵਾਰੀ ਆ ਕੇ ਨਰਕ ਪਰਖ ਕਰ ਲਿਓ, ਠੀਕ ਆ, ਤਿੱਪ ਕੇ ਦੇਖ ਲਿਓ। ਤੇ ਕੀ ਮੁੱਲ ਇਹਦਾ ਵੀਰ ਜੋਤੇ ਰਹੂਗਾ?
ਇਹਦਾ ਸੰਧੂ ਸਾਹਿਬ ਭਾਵੇਂ 50 ਕਰੀਏ, 52, ਹਾਂ ਨਾ 45,000 ਰੁਪਏ ਦੀ ਦੇ ਦਾਂਗੇ, ਉਹ ਚੋਂ ਮਾਨਤਾਨ ਕਰ ਦਾਂਗੇ।
45 ਚੋਂ, ਠੀਕ ਹੈ ਜੀ।
ਹਾਂਜੀ।
45,000 ਦੇ ਵਿੱਚੋਂ ਜਿਹੜਾ ਮਾਨਤਾਨ ਕਹਿੰਦਾ ਪਿਆ ਬਾਈ ਜੋਤਾ ਵੀਰ, ਕਹਿੰਦਾ ਵੀ 45 ਚੋਂ ਮਾਨਤਾਨ ਹੋ ਜਾਊਗਾ, ਠੀਕ ਹੈ। ਤੇ ਇਸ ਤੋਂ ਅੱਗੇ ਜਿਹੜੀ ਆਪਾਂ ਤੁਹਾਨੂੰ ਇਹ ਜਰਸੀ ਬਰੀਡ ਦੇ ਵਿੱਚ ਵਿਖਾ ਦਿੰਦੇ ਆ, ਜਰਸੀ ਬਰੀਡ ਦੇ ਵਿੱਚ ਆ ਤੇ ਸੂਈ ਸਵਾਈ ਆ, ਠੀਕ ਆ ਜੀ।
ਥਣ ਚੱਡਾ ਵੇਖੋ। ਤੇ ਕੀ ਸੂਆ ਹੈਗਾ ਜੀ? ਟਾਈਮ ਕਿੰਨਾ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਯਾਰ 10 11 ਦਿਨ ਹੋਏ ਲੱਗੇ ਆ।
ਆ ਠੀਕ ਹੈ।
ਹਾਂਜੀ, ਤੇ ਦੂਜਾ ਇਹਦਾ ਸੂਆ ਖਾਸ ਤੇ ਮਗਰ ਇਹਦੇ
ਹਾਂ, ਮੇਲ ਹੀ ਹੈ ਨਾ ਜੀ, ਬੱਚਾ ਹੈ।
ਮੇਲ ਕਾਫੀ ਆ ਜੀ। ਹਾਂਜੀ,
ਦੂਜਾ ਸੂਆ ਤੇ 11 ਕੁ ਦਿਨ ਹੋ ਗਏ, 10 11 ਦਿਨ, 10 ਕੁ ਦਿਨ।
ਹਾਂ, 10 10 11 ਦਿਨ ਹੈ ਇਹਨੇ, ਠੀਕ ਹੈ। ਹਾਂਜੀ,
ਤੇ ਜੋਤੇ ਵੀਰ ਕਿੰਨਾ ਹੁਣ ਦੁੱਧ ਚਵਾ ਦਾਂਗੇ?
ਦੁੱਧ ਜਿਹੜਾ ਲੋਹੇ ਵਰਗਾ ਇਹਦੇ ਸਾਹਿਬ ਸੰਧੂ ਸਾਹਿਬ ਹੋਊਗਾ 10 11 ਲੀਟਰ ਇੱਥੇ 10 ਹੋਏ 11 ਜਿਹੜਾ ਲੋਹੇ ਵਰਗਾ ਹੋਊ।
10।
ਐਵੇਂ ਆਖਦੀ 15 ਲੀਟਰ 16 ਲੀਟਰ ਜੋ ਹੋਊਗਾ ਉਹ ਦੱਸਾਂਗੇ।
10 11 ਲੀਟਰ ਦੀ ਚਵਾਈ ਦੋਸਤੋ ਤੁਸੀਂ ਕਰ ਲਿਓ, ਠੀਕ ਆ। ਸੂਆ ਦੂਜਾ ਪਿਓਰ ਵੀਰ ਕਹਿੰਦਾ, ਤੇ 10 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ। ਮੇਲ ਕਾਫ ਆ, ਥੱਲੇ ਬੱਚਾ। ਫੇਸ ਕੁਆਲਿਟੀ ਤੁਸੀਂ ਆ ਦੇਖ ਲਓ ਵੈੜ ਦੀ, ਠੀਕ ਆ ਜੀ। ਆਹ ਫੇਸ ਕੁਆਲਿਟੀ ਜੇ, ਤੇ ਖੋਲ ਕੇ ਦਿਖਾ ਦਈਏ ਵੀ ਜੀ। ਬਿਲਕੁਲ ਜਿਹੜਾ ਦੋਸਤੋ ਚਵਾਈ ਕਰ ਲੈਣੀ, ਉਹ 10 ਲੀਟਰ ਜਿਹੜੀ ਚਵਾਈ ਕਰ ਲੈਣੀ ਹੈ, ਠੀਕ ਆ। ਤੇ ਬਾਕੀ ਸੇਵਾ ਤੇ ਆ, ਬਾਕੀ ਹਜੇ ਹੋਈ ਵੀ ਬਿਲਕੁਲ ਤਾਜ਼ੀ ਸੂਈ ਆ, ਤੇ ਸਮਾਂ ਜਿਹੜਾ ਦੋਸਤੋ ਅੱਗੇ ਜਿਹੜਾ ਵੀਰ ਚੰਗੀ ਖਾਸੀ ਸੇਵਾ ਕਰ ਲੂਗਾ ਤੇ ਦੁੱਧ ਪਸ਼ੂ ਵੱਧ ਜੂਗਾ, ਠੀਕ ਆ ਜੀ। ਬਾਕੀ ਮੈਲੇ ਮੂਲੇ ਪਸ਼ੂ ਨੇ ਚੱਲਣਾ ਹੁੰਦਾ, ਤੇ 10 ਦਿਨਾਂ ਤੇ ਕੋਈ 20 25 ਦਿਨਾਂ ਦੇ ਤੱਕ ਜਿਹੜਾ ਬਿਲਕੁਲ ਪੀਕ ਤੇ ਆ ਜਾਊਗੀ। ਜਿੰਨਾ ਵੀ ਦੁੱਧ ਚਵਾਉਣਾ ਚਾਹੀਦਾ ਵੈੜ ਉਹਨਾਂ ਕੁ ਚਵਾ ਦੂਗੀ। ਤੇ ਕੱਦ ਪੂਰਾ, ਠੀਕ ਆ ਜੀ, ਵੱਡੇ ਕੱਦ ਕਾਠ ਦੇ ਵਿੱਚ ਆ, ਜਿੱਡੀ ਨਾਰਮਲ ਆਪਾਂ ਕੋਈ ਪੰਜਾਬ ਦੀ ਜਰਸੀ ਆਪਾਂ ਦੇਖਦੇ ਹਾਂ ਤੇ ਓਟੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਤੇ ਬਿਲਕੁਲ ਵੈਸੇ ਥੋੜ੍ਹੀ ਜਿਹੀ ਹੌਲੀ ਆ, ਕੋਈ ਵੀਰ ਸੇਵਾ ਕਰ ਲੂਗਾ ਪਿੰਡਾ ਭਰ ਜੂਗਾ ਜਿਹੜਾ ਦੋਸਤੋ, ਤੇ ਦੁੱਧ ਤੇ ਵੀ ਪੂਰੇ ਆ ਜਾਊਗੀ ਫਿਰ। ਹੁਣ 10 ਲੀਟਰ ਮੌਜੂਦਾ ਜਿਹੜਾ ਦੁੱਧ 10 ਕਿਲੋ ਆ। ਜੋਤੇ ਵੀਰ ਲੈਣ ਦੇਣ ਫਿਰ ਇਹਦਾ ਕੀ ਰਹੂਗਾ?
ਇਹਦਾ ਸੰਧੂ ਸਾਹਿਬ ਜੋ ਮੰਗੀ ਮਰਜ਼ੀ ਮੰਗੀ ਜਾਈਏ, ਹਾਂ ਨਾ 36,000 ਰੁਪਏ ਦੀ ਦੇ ਦਾਂ, ਉਹ ਚੋਂ ਹੀ ਮਾਨਤਾਨ ਕਰਦਾ।
36 ਚੋਂ।
ਹਾਂਜੀ, ਹਾਂ, ਬਹੁਤ ਸੀਲ ਸਾਊ,
ਤੇ ਵੈਸੇ ਸੀਲ ਸਾਊ ਹੈ। ਆ ਲਓ,
ਹੱਥਾਂ ਨੂੰ ਮੋਟਾ ਮੋਟਾ ਲੱਗਾ ਚਵਾਈ ਵਾਲਾ।
ਲਓ ਜੀ, ਸੀਲ ਸਲੱਗ ਪੂਰੀ ਆ ਦੋਸਤੋ। ਕੋਈ ਰੱਸੀ ਨਿਆਣਾ ਜੂੜ ਪਾਉਣਾ ਤੁਹਾਡੀ ਆਪਦੀ ਇੱਛਾ, ਪਰ ਸੀਲ ਸਾਊ ਪਸ਼ੂ ਆ ਪੂਰਾ। ਇਸ ਤੋਂ ਬਾਅਦ ਇੱਕ ਮੱਝ ਆ ਵੀਰ ਦੇ ਕੋਲੋਂ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਮੱਝ ਆ ਤੁਸੀਂ ਵੇਖੋਗੇ ਤੇ ਵੱਡੇ ਪੱਲੇ ਦੇ ਵਿੱਚ ਆ, ਕਾਫੀ ਵਧੀਆ ਰਾਜੀ ਬਾਜੀ ਆ ਪੂਰੀ ਤੇ ਤਿਆਰੀ ਦੇ ਵਿੱਚ ਜਾਪਦੀ ਆ। ਬਾਕੀ ਡਿਟੇਲ ਆਪਾਂ ਲੈ ਲੈਨੇ ਆ। ਆਹ ਦੇਖੋ ਜਰਾ, ਠੀਕ ਆ ਜੀ। ਫੁੱਟ ਫੁੱਟ ਤੇ ਜਿਹੜੀ ਦੋਸਤੋ ਦੂਰੀ ਆ ਥਣ ਦੀ, ਵੰਡ ਵੁੰਡ ਕਾਫੀ ਜ਼ਿਆਦਾ ਚੰਗੀ ਆ ਤੇ ਬਿਲਕੁਲ ਭਾਰੀ ਵਜਨ ਲੋਡ ਵਾਲੀ, ਠੀਕ ਆ ਜੀ। ਆਹ ਫੇਸ ਕੁਆਲਿਟੀ ਆ, ਨੀਲੀ ਬਿੱਲੀ ਮਣਕਣੀ ਅੱਖ। ਤੇ ਜੋਤੇ ਵੀਰ ਕੀ ਡਿਟੇਲ ਹੈ ਇਸ ਮੱਝ ਦੀ?
ਇਹ ਸੰਧੂ ਸਾਹਿਬ ਖਾਸ ਦੂਜੇ ਸੂਏ ਝੋਟੀ ਆ।
ਆਹ
ਪਹਿਲੇ ਸੂਏ ਇਹਨੇ ਕੋਈ 10.5 11 ਲੀਟਰ ਦੁੱਧ ਕੱਢਿਆ ਵਾ।
ਅੱਛਾ ਜੀ,
ਹਾਂਜੀ, ਐਤਕੀ ਹੁਣ ਵੇਖੋ ਮਹਾਰਾਜ ਦੀ ਕਿਰਪਾ ਨਾਲ 12 ਕੱਢਦੀ, 13 ਕੱਢਦੀ, 14 ਕੱਢਦੀ, ਬਾਕੀ ਗਾੜੀ ਜਾ ਕੇ ਪਾਏ ਦਾ।
ਨਹੀਂ ਹੁਣ ਸੂਆ ਦੂਜਾ ਸੂਗੀ।
ਹਾਂ, ਖਾਸ ਦੂਜਾ ਸੂਰੀ ਆ।
ਸੂਆ ਦੂਜਾ ਸੂਣਾ ਦੋਸਤੋ। ਬਾਕੀ ਥਣ ਚੱਡਾ ਤੁਹਾਨੂੰ ਮੈਂ ਪਹਿਲਾਂ ਦੱਸਤਾ ਸੀ ਵੀ ਫੁੱਟ ਫੁੱਟ ਤੇ ਆ। ਜੇਕਰ ਸੱਜੀ ਖੱਬੀ ਬਹਿਣੀ ਦੀ ਗੱਲ ਕਰੀਏ ਤੇ ਗਿੱਠ ਵੱਜਦੀ ਆ ਪੂਰੀ ਥਣਾਂ 'ਚ, ਠੀਕ ਆ। ਤੇ ਅਗਲੇ ਪਿਛਲੇ ਥਣਾਂ ਦਾ ਜਿਹੜਾ ਗੈਪ ਆ ਉਹ ਤੁਸੀਂ ਆ ਵੇਖ ਸਕਦੇ ਹੋ, ਕੋਈ 4-4 5-5 ਇੰਚ ਜਾਂ ਫਿਰ ਵੀ ਜਿਹੜਾ ਦੋਸਤੋ ਵਿੱਚ ਗੈਪ ਹੈਗਾ।
ਗਾਵਾਂ ਵਾਲਾ ਚੱਡਾ ਲੱਗਾ ਸੰਧੂ ਸਾਹਿਬ, ਗਾਵਾਂ ਵਾਲਾ ਇਹਨੂੰ ਕਰਮ ਵਾਲੀ।
ਬਿਲਕੁਲ।
ਬਲੈਡਰ ਬੰਨੀ ਫਿਰਦੀ।
ਬਿਲਕੁਲ। ਤੇ ਆਹ ਮੂੰਹ ਮੱਥੇ ਦੀ ਜੇ ਫੇਸ ਕੁਆਲਿਟੀ ਹੈ, ਕੱਦ ਕਾਠ ਤੁਸੀਂ ਵੇਖੋਗੇ ਤੇ ਵੱਡੇ ਕੱਦ ਕਾਠ ਦੇ ਵਿੱਚ ਆ ਵੀ ਪੂਰੀ, ਛੋਟੀ ਜਿਹੀ ਨਹੀਂ ਹੈਗੀ, ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਆ, ਠੀਕ ਆ। ਪੂਰੀ ਭਰੀ ਆ, ਪਿੰਡਾ ਪੂਰਾ ਜਿਹੜਾ ਭਰਵੇਂ ਪਿੰਡੇ ਦੀ ਆ। ਸੋ ਖੋਲ ਕੇ ਇਹਨੂੰ ਤੋੜ ਕੇ ਤੁਹਾਨੂੰ ਦਿਖਾਉਣੇ ਆ ਤੇ ਤਿਆਰੀ ਹੈ ਮੈਨੂੰ ਲੱਗਦਾ ਬਈ ਇਹਦੀ ਤੇ।
ਤਿਆਰੀ ਤਿਆਰੀ ਆ ਸੰਧੂ ਸਾਹਿਬ, ਤੁਹਾਡੇ ਹੁੰਦੇ ਹੁੰਦੇ ਸੂਏ ਹੋਏ ਸੀ।
ਹਾਂ, ਬਿਲਕੁਲ ਬਿਲਕੁਲ। ਆਹ ਦੇਖੋ ਜਰਾ ਹਵਾਨੇ ਚੱਡਾ ਦਾ ਜਿਹੜਾ ਦੋਸਤੋ ਇੱਕ HF ਵਹਿੜਾ ਆਪਾਂ ਦੇਖਦੇ ਆ, ਹਵਾਨਾ ਜਿਹੜਾ ਖਾਸ ਗਾਵਾਂ ਵਾਲਾ ਹੈ ਵੀ ਕਾਫੀ ਖੁੱਲ੍ਹਾ ਜਿਹੜਾ ਅਡਰ ਤੇ ਸਪੇਸ ਚੰਗੀ ਆ, ਠੀਕ ਆ। ਨੋਕ ਵਾਲਾ ਥਣ, ਮੁੱਠੀ ਵਾਲਾ ਥਣ।
ਸਰੂ ਦਿਖਾ ਦੇ, ਸਰੂ ਹੈਗਾ।
ਆਹ ਦੇਖੋ ਜੀ ਇਧਰ ਜੋ ਆਪਣਾ ਜੋਤੇ ਵੀਰ ਇੱਕ ਸਰੂ ਆ ਜੀ, ਤਿੰਨ ਥਣ ਇੱਕ ਪਾਸੇ ਤੇ ਪਿਛਲਾ ਥਣ ਚੱਲਣ ਦਾ ਅਸਾਰ ਹੈਗੇ, ਆਉਣਗੀਆਂ ਧਾਰਾਂ ਥੋੜ੍ਹੀਆਂ ਬਹੁਤੀਆਂ।
ਹੈਗਾ ਸਰੂ ਹੈਗਾ ਜੀ। ਹਾਂਜੀ, ਉਹ ਕੋਈ ਇੱਕ ਦੋ ਧਾਰਾਂ ਆਉਂਦੀਆਂ ਸੰਧੂ ਸਾਹਿਬ, ਬਾਕੀ ਉਹ ਕਿਹੜਾ ਆਪਣੇ ਮੁੱਠ ਚ ਆਉਣਾ ਨਹੀਂ, ਮੁੱਠ ਚ ਆਇਆ ਵਗੂਗਾ, ਉਹ ਪਾਸੇ ਆ।
ਬਿਲਕੁਲ।
ਹਾਂਜੀ,
ਬਾਕੀ ਕੋਈ ਵੀਰ ਚਾਹਵੇ ਤਾਂ ਚੋਣ ਵਾਲੀ ਤਾਂ ਕੋਈ ਗੱਲ ਨਹੀਂ, ਵੈਸੇ ਛੱਡ ਸਕਦਾ ਇਹਨੂੰ।
ਉਹ ਚੋਣ ਵਾਲਾ ਚੱਕਰ ਨਹੀਂ ਹੈਗਾ ਇਹਦਾ।
ਉਲਟ ਬਹਿਣੀ ਤੋਂ ਜਿਹੜਾ ਦੋਸਤੋ ਇੱਕ ਸਰੂ ਲੱਗਾ ਨਾਲ, ਠੀਕ ਹੈ ਜੀ। ਥਣ ਇੱਕ ਐਕਸਟਰਾ ਹੈ, ਜਿਵੇਂ ਆਪਾਂ ਪੰਜ ਥਣ ਕਹਿ ਦਿੰਦੇ ਬਰਾਬਰ ਦਾ ਹੀ ਹੈ, ਪਰ ਉਹ ਚੱਲਣ ਵਾਲਾ ਕੰਮ ਨਹੀਂ ਹੈਗਾ, ਕਿਉਂਕਿ ਵਿੱਚ ਆਉਣ ਕੋਈ ਦੋ ਚਾਰ ਧਾਰਾਂ ਆਉਣ ਤਾਂ ਕੋਈ ਕਹਿ ਨਹੀਂ ਸਕਦੇ ਹੈਗੇ, ਠੀਕ ਆ। ਤੇ ਫਿਲਹਾਲ ਚਾਰ ਜਿਹੜੇ ਥਣ ਆ ਪ੍ਰੋਪਰ ਵਰਦੇ ਆ, ਉਹੀ ਵਰਨਗੇ। ਆਹ ਦੇਖੋ ਜਰਾ, ਠੀਕ ਆ। ਤੇ ਜੋਤੇ ਵੀਰ ਫਿਰ ਹਾਂ ਨਾ ਕਿੱਥੋਂ ਤੱਕ ਹੋ ਜੂਗੀ ਵੀਰ ਇਸ ਝੋਟੀ ਦੀ?
ਸੰਧੂ ਸਾਹਿਬ ਜੇ ਇਹਦਾ ਸਰੂ ਨਾ ਹੁੰਦਾ ਫਿਰ ਤਾਂ ਇਹ 90-95 ਹਜ਼ਾਰ ਦੀ, ਹੁਣ ਸਰੂ ਕਰਕੇ ਇਹਦਾ 80,000 ਰੁਪਈਆ ਆਨੇ ਆ, ਹਾਂ ਨਾ ਹੀ ਦੇ ਦਾਂਗੇ।
ਹਾਂਜੀ ਹਾਂਜੀ। ਹਾਂ, 80,000 ਚੋਂ
ਹਾਂਜੀ, ਉਹ ਚੋਂ ਮਾਨਤਨ ਕਰ ਦਾਂਗੇ।
80 ਚੋਂ, ਠੀਕ ਹੈ ਜੀ।
ਹਾਂਜੀ,
80,000 ਦੇ ਵਿੱਚੋਂ ਵੀਰ ਕਹਿੰਦਾ ਵੀ ਮਾਣ ਤਾਨ ਕਰ ਦਾਂਗੇ, ਠੀਕ ਹੈ ਜੀ। ਬਾਕੀ ਨੋਟ ਤੁਸੀਂ ਜ਼ਰੂਰ ਕਰ ਲਿਆ, ਠੀਕ ਹੈ ਜੀ। ਉਲਟ ਬਹਿਣੀ ਵਾਲੇ ਪਾਸਿਓਂ ਤਿੰਨ ਥਣ ਆ ਤੇ ਇੱਕ ਸਰੂ ਤੁਸੀਂ ਗਿਣ ਸਕਦੇ ਹੋ, ਬਾਕੀ ਉਹ ਚੱਲਣਾ ਨਹੀਂਗਾ, ਅਗਲੇ ਪਿਛਲੇ ਥਣ ਹੀ ਚੱਲਣਗੇ, ਠੀਕ ਆ। ਸੋ ਇਹ ਜਿਹੜੀ ਮੱਝ ਆ ਵੀਰ ਦੇ ਕੋਲੇ, ਜੋਤੇ ਹੋਰਾਂ ਦੇ ਕੋਲ ਆ, ਠੀਕ ਹੈ ਜੀ। ਤੇ ਝੋਟੀ ਤੁਸੀਂ ਕਾਊਂਟ ਕਰ ਲਓ, ਕਿਉਂਕਿ ਵੀਰ ਕਹਿੰਦਾ ਵੀ ਦੂਜੇ ਸੂਏ ਆ ਤੇ ਬਿਲਕੁਲ ਪਲੀ ਪੁਲੀ ਪੂਰੀ ਆ, ਪਲੀ ਪੂਰੀ ਪੂਰੀ ਆ।
ਖਾਸ ਦੂਜਾ ਸੂਆ ਸੰਧੂ ਸਾਹਿਬ, ਪਲੀ ਪੁਲੀ ਪੂਰੀ ਹਨਾ ਤਿਆਰੀ ਦੇ ਵਿੱਚ।
ਚੰਗੀ ਉਮੀਦ ਕਰ ਸਕਦੇ ਆ ਵੀ ਇਸ ਝੋਟੀ ਤੋਂ ਵੀ ਚੰਗਾ ਖਾਸਾ ਦੁੱਧ ਪਾ ਦੂਗੀ ਚੰਗੀ ਸੇਵਾ ਤੇ। ਤੇ ਬਿਲਕੁਲ ਹਵਾਨਾ ਵੀ ਜਿਹੜਾ ਬਿਲਕੁਲ ਬਟਨਾਂ ਵਾਲਾ। 80,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਤੇ ਜੋਤੇ ਵੀਰ ਸੰਪਰਕ ਨੰਬਰ ਦਈਏ ਆਪਣੇ।
ਸੰਪਰਕ ਨੰਬਰ ਜੀ 198 1 84370 38939, 17447 73229 ਜੀ।
ਹਾਂ ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਜੋਤਾ, ਠੀਕ ਹੈ ਜੀ। ਭੁੱਲਰ ਡੇਅਰੀ ਫਾਰਮ ਤੁਸੀਂ ਖਾਸ ਵਿਜ਼ਿਟ ਕਰ ਲਿਓ, ਪਿੰਡ ਸੁਰ ਸਿੰਘ ਆ। ਅੱਜ ਚਾਰ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਦੋ ਵਹਿੜਾਂ ਗੱਭਣ, ਦੋ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਤੁਹਾਨੂੰ ਮੱਝ ਦਿਖਾਤੀ ਆ। ਐਨੀਮਲ ਜਿੰਨੇ ਵੀ ਦਿਖਾਏ ਆ ਪਸੰਦ ਆਉਣਗੇ, ਨਰਕ ਪਰਖ ਤਸੱਲੀ ਆ ਆਪਦੀ, ਬਿਲਕੁਲ ਚੁਣੇ ਹੋਏ ਪਸ਼ੂ ਦੀ ਤੁਸੀਂ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।